ਕਾਂਗਰਸ ਪਾਰਟੀ ਵੱਲੋਂ ਰਾਜਨਿਕਰ ਕਾਨੂੰਨ ਦੂਸਰੀ ਵਾਰ ਬਠਿੰਡਾ ਸ਼ਹਿਰੀ ਦੇ ਪ੍ਰਧਾਨ ਲਾਇਆ ਗਿਆ ਹੈ ਇਸ ਨੂੰ ਲੈ ਕੇ ਸਮੂਹ ਕਾਂਗਰਸੀ ਵਰਕਰਾਂ ਵੱਲੋਂ ਅੱਜ ਗੁਰਦੁਆਰਾ ਸਾਹਿਬ ਜੀਵਨ ਪ੍ਰਕਾਸ਼ ਮਰਡਰ ਟਾਉਨ ਵਿਖੇ ਅਰਦਾਸ ਕਰਵਾਈ ਗਈ ਅਤੇ ਦੁਰਗਾ ਮੰਦਿਰ ਵਿਖੇ ਵੀ ਨਕਮਸਤਕ ਹੋਏ ਰਾਜਨਗਰ ਨੇ ਕਿਹਾ ਕਿ ਮੈਨੂੰ ਪਾਰਟੀ ਵੱਲੋਂ ਦੂਸਰੀ ਵਾਰ ਜ਼ਿੰਮੇਵਾਰੀ ਸੌਂਪੀ ਗਈ ਹੈ ਮੈਂ ਪਾਰਟੀ ਅਤੇ ਬਠਿੰਡਾ ਵਾਸੀਆਂ ਲਈ ਤਨਮਨ ਨਾਲ ਕੰਮ ਕਰਾਂਗਾ ਜੋ ਪਾਰਟੀ ਨੇ ਮੇਰੇ ਕੰਮ ਦੇਖ ਕੇ ਦੂਸਰੀ ਵਾਰ ਸੇਵਾ ਦਾ ਮੌਕਾ ਦਿੱਤਾ ਹੈ ਤਾਂ ਮੈਂ ਪਹਿਲਾ ਨਾਲੋਂ ਵੀ ਹੋਰ ਵੱਧ ਝੜ ਕੇ ਕੰਮ ਕਰਾਂਗਾ ਪਾਰਟੀ ਵਰਕਰਾਂ ਅਹੁਦੇਦਾਰਾਂ ਨਾਲ ਮਿਲ ਕੇ ਕੰਮ ਕਰਦਾ ਰਹਾਂਗਾ ਸਹੀ ਸਹਾਇ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਇ ਕੇਵਲ ਜਲਵਾਹੀ ਤਦ ਤੂੰ ਨਹੀਂ ਅਬ ਤੂੰ ਕੀ ਮੈਂ ਨਹੀਂ ਅਨਲ ਅਗਮ ਜੈਸੀ ਲਹਿਰ ਮੈਂ ਉੱਦਦਾ ਜਲ ਕੇਵਲ ਜਲਵਾਹੀ ਬਾਈ ਜੀ ਆਈ ਜਾਓ ਸਾਰੇ ਆਜੋ ਸਾਰੇ ਆ ਵੀ ਪਸੰਦ ਆ ਰਹੀ ਸਾਰੀ ਆ ਜਾਓ ਲਾੜੇ ਜੀ ਆਜੋ ਬਾਦ ਜੀ ਆਜੋ ਅੰਮ੍ਰਿਤਸਰ ਆ ਰਹੇ ਹੋ ਮੁਬਾਰਕਾ ਮੁਬਾਰਕਾ ਜੀ ਬਹੁਤ ਸਾਰਾ ਸਹਿਯੋਗ ਕਰਦੇ ਰਹੇ ਹਾਂ ਹਾਂ ਸੋ ਨਿਹਾਲ ਸ੍ਰੀ ਅਕਾਲ ਆ ਜੀ ਆ ਰਹੇ ਭਾਈ ਅੱਜ ਜਨ ਵੀ ਕੀ ਕਹਿਣਾ ਜਾਊਂਗਾ ਅੱਜ ਗੁਰਦੁਆਰਾ ਸਾਹਿਬ ਪਹੁੰਚਿਆ ਅਸੀਂ ਸਮੁੱਚੀ ਕਾਂਗਰਸ ਪਾਰਟੀ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਤੇ ਵਰਕਰ ਸਹਿਬਾਂ ਅਕਾਲ ਪੁਰਖ ਗੁਰੂ ਮਹਾਰਾਜ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਸੀ ਸਮੁੱਚੀ ਕਾਂਗਰਸ ਪਾਰਟੀ ਨੇ ਸਾਨੂੰ ਦੁਬਾਰਾ ਸਾਡੇ 'ਚ ਵਿਸ਼ਵਾਸ ਪ੍ਰਗਟਾਇਆ ਹੈ ਵਰਕਰ ਸਹਿਬਾਨ ਦੇ ਸਹਿਯੋਗ ਨਾਲ ਉਹਨਾਂ ਦੀਆਂ ਆਪਨਾਵਾਂ ਨਾਲ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੇ ਦਾਸ ਨੂੰ ਦੁਬਾਰਾ ਕਾਂਗਰਸ ਪਾਰਟੀ ਦੀ ਮੁੜ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਅਸੀਂ ਸ਼ੁਕਰਾਨੇ ਵਜੋਂ ਇੱਕੋ ਹੀ ਗੱਲ ਅਰਦਾਸ ਕਰਨ ਆਏ ਸੀ ਕਿ हे ਕਾਲਪੁਰਖ ਸਾਨੂੰ ਨਿਮਰਤਾ ਸਦਬੁੱਧੀ ਹੰਕਾਰ ਰਹਿਤ ਸਭ ਨਾਲ ਰਲ ਮਿਲ ਕੇ ਚੱਲਣ ਦੀ ਹਰੇਕ ਦੇ ਦਰਵਾਜੇ ਤੇ ਜਾ ਕੇ ਮਿੰਤ ਕਰਨ ਦੀ ਤੇ ਨਾਲ ਲੈ ਕੇ ਸਹਿਯੋਗ ਲੈ ਕੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਕਰਨ ਵਾਸਤੇ ਸਤਾਰ ਅਮਰਿੰਦਰ ਸਿੰਘ ਰਾਜਾਵੜਿੰਗ ਪ੍ਰਧਾਨ ਜੀ ਜਿਨ੍ਹਾਂ ਨੇ ਸਾਨੂੰ ਪਹਿਲਾਂ ਸੇਵਾ ਦਿੱਤੀ ਅਸੀਂ ਸਾਰਿਆਂ ਨੇ ਰਲ ਕੇ ਜਥੇਬੰਦੀ ਦਾ ਕੰਮ ਕੀਤਾ ਬੂਥ ਕਮੇਟੀਆਂ ਤੱਕ ਦਾ ਕੰਮ ਕੀਤਾ ਸਾਰੀ ਪਾਰਟੀ ਦਾ ਜੋ ਵੀ ਸੰਦੇਸ਼ ਆਦੇਸ਼ ਆਇਆ ਅਸੀਂ ਸਾਰਿਆਂ ਨੇ ਰਲ ਕੇ ਕੀਤਾ ਉਸੇ ਤਰੀਕੇ ਨਾਲ ਜੋ ਸਾਡੇ ਵੜਿੰਗ ਸਾਹਿਬ ਪ੍ਰਧਾਨ ਜੀ ਦਾ ਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਦਾ ਜੋ ਵੀ ਆਦੇਸ਼ ਹੁਕਮ ਆਵੇ ਅਸੀਂ ਉਹਨੂੰ ਲਭਾਉਣ ਵਾਸਤੇ ਪੂਰਨ ਹੋ ਸਕੀਏ ਅਸੀਂ ਹਰ ਇਨਸਾਨ ਨਾਲ ਹਰ ਵਰਕਰ ਨਾਲ ਹਰ ਥਾਂ ਤੇ ਹਰ ਲੜਾਈ ਜੋ ਕਿਸੇ ਨਾਲ ਧੱਕੇਸ਼ਾਹੀ ਦੀ ਹੋਵੇ ਜਾਂ ਸਮਾਜ 'ਚ ਵੀ ਕਿਸੇ ਨਾਲ ਕੋਈ ਲੜਾਈ ਹੋਵੇ ਤਾਂ ਅਸੀਂ ਸਾਰੇ ਰਲ ਮਿਲ ਕੇ ਉਸ ਨਾਲ ਨਿਭੀਏ ਗੁਰੂ ਮਹਾਰਾਜ ਨੂੰ ਅਸੀਂ ਇਹੀ ਅਰਦਾਸ ਕੀਤੀ ਹੈ ਬੇਨਤੀਆਂ ਕੀਤੀਆਂ ਤੇ ਸਾਰੇ ਰਲ ਕੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ ਦੂਜੀ ਵਾਰ ਤੁਹਾਡੇ ਮੋਟਿਆਂ ਦੇ ووٹ ਪਾਇਆ ਜਾਏਗਾ ਕਿਸ ਤਰ੍ਹਾਂ ਦੇਖਦੇ ਹੋਗੇ ਜਿਹੜੇ ਕੰਮਾਂ ਕਿਸ ਤਰ੍ਹਾਂ ਦੇਖੋ ਮੈਂ ਪਹਿਲਾਂ ਕਿਹਾ ਵੀ ਪਾਰਟੀ ਨੇ ਵਰਕਰ ਸਹਿਬਾਨ ਦੇ ਸਾਹਾਂ ਤੇ ਵਿਸ਼ਵਾਸ ਕਰਕੇ ਮੈਨੂੰ ਦੁਬਾਰਾ ਇਹ ਚਾਂਸ ਦਿੱਤਾ ਜਦੋਂ ਦੁਬਾਰਾ ਮੌਕਾ ਮਿਲਦਾ ਉਦੋਂ ਉਦੋਂ ਵੱਧ ਸਹਿਨਸ਼ੀਲਤਾ ਸਹਿਜਤਾ ਤੇ ਨਿਮਰਤਾ ਨਾਲ ਕੰਮ ਵੱਧ ਕਰਨਾ ਪੈਣਾ ਕਿਉਂਕਿ ਪ੍ਰਾਣੀ ਚੀਜ਼ ਨੂੰ ਬਰਕਰਾਰ ਰੱਖਣ ਵਾਸਤੇ ਨਿਮਰਤਾ ਮੰਗੂ ਜਿਵੇਂ ਦਰਖਤ ਹੈ ਉਤੇ ਫਲ ਲੱਗਦਾ ਤਾਂ ਝੁਕਦਾ ਤਾਂ ਮੈਨੂੰ ਲੱਗਦਾ ਵੀ ਜੇ ਮੇਰੇ ਤੇ ਦੁਆਰਾ ਸਭ ਨੇ ਵਿਸ਼ਵਾਸ ਕੀਤਾ ਮੈਨੂੰ ਝੁਕ ਕੇ ਨਿਮਰਤਾ ਨਾਲ ਔਰ ਮੈਂ ਕੋਸ਼ਿਸ਼ ਕਰੂੰਗਾ ਕਾਲ ਪੁਰਖ ਦੇ ਚਰਨਾਂ 'ਚ ਅਰਦਾਸਾਂ ਕਰਦਾ ਹੋਇਆ ਕਿ ਜਿੱਥੇ ਤੱਕ ਵੀ ਕੋਈ ਵੀ ਸੇਵਾ ਲੱਗੂਗੀ ਮੈਂ ਉਹਨੂੰ ਤਣ ਦੇਹੀ ਨਾਲ ਨਿਵਾ ਸਕਾਂ